ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਕੁਲਦੀਪ ਸਿੰਘ ਸੈਂਪਲਾ ਵੱਲੋਂ ਸਾਰਿਆਂ ਦਾ ਸਵਾਗਤ ਕਰਦਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਜਿਵੇਂ ਕਿ ਆਪਾਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਪੰਜਾਬ ਦੇ ਉਹਨਾਂ ਕਲਾਕਾਰਾਂ ਨਾਲ ਤੇ ਉਹਨਾਂ ਸਟਰਗਲ ਕਰ ਰਹੇ ਆਰਟਿਸਟਾਂ ਨਾਲ ਮੇਲ ਕਰਾਉਣੇ ਆ ਜਿਹੜੇ ਕਿ ਕਿਸੇ ਨਾ ਕਿਸੇ ਵੱਖਰੇ ਖੇਤਰ ਦੇ ਵਿੱਚ ਕੋਈ ਨਾ ਕੋਈ ਸਟਰਗਲ ਕਰ ਰਿਹਾ ਹੈਗਾ। ਤਾਂ ਅੱਜ ਵੀ ਆਪਾਂ ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ ਇੱਕ ਐਸੇ ਹੀ ਕਲਾਕਾਰ ਜੋ ਕਿ ਬਹੁਤ ਸਟਰਗਲ ਕਰ ਰਿਹਾ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਹਰਜੀਤ ਸਿੰਘ ਹੈਰੀ। ਤਾਂ ਵੀਰ ਜੀ, ਸਵਾਗਤ ਹੈ ਤੁਹਾਡਾ।
ਪਹਿਲਾਂ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਕਿ ਤੁਸੀਂ ਮੈਨੂੰ ਆਪਣੇ ਸਟੂਡੀਓ ਆਉਣ ਦਾ ਮੌਕਾ ਦਿੱਤਾ।
ਧੰਨਵਾਦ।
ਔਰ ਮੇਰਾ ਨਾਮ ਹਰਜੀਤ ਸਿੰਘ ਹੈਰੀ ਆ, ਮੇਰਾ ਪਿੰਡ ਵਾਂਦਰਡੋੜਾ ਜੋ ਕਿ ਮੋਗਾ ਜ਼ਿਲ੍ਹਾ ਦੇ ਵਿੱਚ ਪੈਂਦਾ ਗਾ।
ਠੀਕ ਹੈ ਜੀ।
ਮੈਂ ਬਠਿੰਡੇ ਸ਼ਹਿਰ ਦੇ ਰਾਮਾ ਹੋਸਪਿਟਲ ਦੇ ਵਿੱਚ ਜੋਬ ਕਰਦਾ, ਜੋ ਕਿ ਲੈਬੋਰਟਰੀ ਦੇ।
ਲੈਬੋਰਟਰੀ 'ਚ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਬਿਲਕੁਲ।
ਤਾਂ ਹਰਜੀਤ ਹੈਰੀ ਜੀ, ਸਾਨੂੰ ਇਹ ਦੱਸੋ ਵੀ ਤੁਸੀਂ ਨਾਲ ਨਾਲ ਡਾਕਟਰੀ ਦਾ ਕੰਮ ਕਰ ਰਹੇ ਹੋ, ਠੀਕ ਹੈ, ਉਹ ਵੀ ਬਹੁਤ ਇੱਕ ਤਰ੍ਹਾਂ ਦੀ ਸੇਵਾ ਭਾਵਨਾ ਦਾ ਕੰਮ ਹੁੰਦਾ ਗਾ, ਅਤੇ ਉਹਦੇ ਨਾਲ ਨਾਲ ਤੁਸੀਂ ਸਿੰਗਿੰਗ ਦਾ ਆਪਦਾ ਸ਼ੌਂਕ ਵੀ ਪੂਰਾ ਕਰ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਇਹ ਸ਼ੌਂਕ ਕਦੋਂ ਸ਼ੁਰੂ ਹੋਇਆ?
ਇਹ ਮੈਨੂੰ ਸ਼ੌਂਕ ਤਾਂ ਬਚਪਨ ਤੋਂ ਹੀ ਹੈ ਜੀ।
ਹਾਂ, ਤਕਰੀਬਨ ਹਰੇਕ ਬੰਦੇ ਨੂੰ ਸਿੰਗਿੰਗ ਦਾ ਸ਼ੌਂਕ, ਜਾਣੀ ਕਿ ਸ਼ੌਂਕ ਆ ਜਿਹੜਾ ਇਹ ਬਚਪਨ ਤੋਂ ਹੀ ਹੁੰਦਾ ਹੈ ਨਾ।
ਹਾਂਜੀ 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 ਬਿਲਕੁਲ ਜੀ।
ਤਾਂ ਤੁਸੀਂ ਮਾੜਾ ਜਿਹਾ ਸਾਨੂੰ ਖੁੱਲ੍ਹ ਕੇ ਦੱਸੋ ਵੀ ਕਦੋਂ ਅਤੇ ਕਦੋਂ ਇਹ ਤੁਹਾਡਾ ਸ਼ੌਂਕ ਵੀ ਇੱਕ ਪ੍ਰੋਫੈਸ਼ਨਲ ਤੌਰ 'ਤੇ ਸ਼ੁਰੂ ਕੀਤਾ ਤੁਸੀਂ?
ਮੈਂ ਇਹ ਕੀਤਾ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਮੰਨ ਕੇ ਚੱਲ ਸਾਹਮਣੇ ਆਉਣਾ ਸ਼ੁਰੂ ਕੀਤਾ ਸੀਗਾ ਲੋਕਾਂ ਦੇ।
ਓਕੇ ਜੀ।
ਪਹਿਲਾਂ ਮੈਂ ਗਾਉਂਦਾ ਤਾਂ ਸੀਗਾ, ਪਰ ਕਿਸੇ ਨੂੰ ਸ਼ੋਅ ਨਹੀਂ ਹੁੰਦਾ ਸੀ ਕਿ ਮੈਂ ਗਾਉਂਦਾ,
ਹੂੰ ਹੂੰ ਹੂੰ
ਕਿਉਂਕਿ ਫਿਰ ਮੈਂ ਇੱਕ ਦੋ ਵਾਰੀ ਮੁੰਡਿਆਂ ਨੂੰ ਸੁਣਾਇਆ ਗਾਣਾ, ਫਿਰ ਉਹਨਾਂ ਨੇ ਕਿਹਾ ਮੈਨੂੰ ਤੂੰ ਯਾਰ ਵਧੀਆ ਗਾ ਲੈਂਦਾ, ਵੀ ਤੂੰ ਗਾ ਕੇ ਪਾਇਆ ਕਰ ਕੁਛ ਨੈੱਟ 'ਤੇ,
ਹੂੰ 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 ਹੂੰ
ਵੀ ਤੂੰ ਗਾਣਾ ਜਾਂ ਕਹਿੰਦੇ ਆਪਾਂ ਗਾਣਾ ਰਿਕਾਰਡ ਕਰਵਾ ਦਿੰਦੇ ਹਾਂ। ਵੀ ਮੈਂ ਕਿਹਾ ਵੀ ਮੇਰੀ ਇੰਨੀ ਸਥਿਤੀ ਹੈ ਨਹੀਂ, ਪੈਸਾ ਧੇਲਾ ਵੀ ਹੈ ਨਹੀਂ, ਉਹਦੇ ਵਾਸਤੇ ਬਹੁਤ ਕੁਛ ਕਰਨਾ ਪੈਂਦਾ, ਪੈਸਾ ਧੇਲਾ ਹੋਣਾ ਚਾਹੀਦਾ ਜ਼ਰੂਰੀ ਹੈ ਨਾ, ਕਿਉਂਕਿ ਗਾਣਾ ਰਿਕਾਰਡ ਕਰਨਾ।
ਹੂੰ ਬਹੁਤ ਇੱਕ ਗੀਤ ਕਰਨ 'ਤੇ ਘੱਟੋ ਘੱਟ ਦੋ ਢਾਈ ਤਿੰਨ ਲੱਖ ਰੁਪਈਆ ਲੱਗ ਜਾਂਦਾ ਜੇ ਵਧੀਆ ਲੈਵਲ ਦਾ ਗੀਤ ਬਣਾਉਣਾ, ਹੈ ਨਾ।
ਹਾਂਜੀ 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 ਬਿਲ ਹਾਂਜੀ ਬਿਲਕੁਲ ਜੀ।
ਤਾਂ ਹੈਰੀ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ ਵੀ ਤੁਸੀਂ ਦੱਸਿਆ ਵੀ ਫਾਈਨੈਂਸ਼ੀਅਲੀ ਤੌਰ 'ਤੇ ਵੀਕ ਫੈਮਿਲੀ 'ਚੋਂ ਹੀ ਆਏ ਹੋ, ਤਾਂ ਮਾੜਾ ਜਿਹਾ ਆਪਦੀ ਫੈਮਿਲੀ ਬਾਰੇ ਵੀ ਸਾਨੂੰ ਦੱਸੋ ਵੀ ਫੈਮਿਲੀ 'ਚ ਕੌਣ ਕੌਣ ਆ ਅਤੇ ਪਿਤਾ ਸਾਹਿਬ ਤੁਹਾਡੇ ਕੀ ਕੰਮ ਕਰਦੇ ਨੇ, ਤਾਂ ਉਹ ਮਾੜਾ ਜਿਹਾ ਐਕਸਪਲੇਨ ਕਰੋ।
ਹਾਂਜੀ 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 ਬਿਲਕੁਲ। ਹਾਂਜੀ। ਪਿਤਾ ਮੇਰੇ ਦਿਹਾੜੀ ਮੰਨ ਕੇ ਕਹਿ ਲਓ ਮਜ਼ਦੂਰੀ ਕਰਦੇ ਆ।
ਮਜ਼ਦੂਰ ਮਜ਼ਦੂਰੀ ਕਰਦੇ ਨੇ, ਅੱਛਾ।
ਹਾਂ, ਮੰਮਾ ਮੇਰੇ ਹਾਊਸ ਵਾਈਫ ਆ।
ਹਾਊਸ।
ਅਤੇ ਦੋ ਬ੍ਰਦਰ ਆ ਮੇਰੇ, ਅਤੇ ਵੱਡੇ ਬ੍ਰਦਰ ਦੇ ਬੇਟਾ ਬੇਟੀ ਆ, ਛੋਟੇ ਬ੍ਰਦਰ ਦੇ ਬੇਟਾ ਗਾ।
ਠੀਕ ਹੈ ਸਰ। ਠੀਕ ਹੈ ਜੀ।
ਅਤੇ ਘਰ 'ਚ ਮੇਰੀ ਵਾਈਫ ਆ,
ਠੀਕ ਹੈ ਜੀ।
ਮੇਰੀ ਇੱਕ ਗੁੜੀਆ ਹੈਗੀ ਤਿੰਨ ਸਾਲ ਦੀ।
ਠੀਕ ਹੈ।
ਬਸ।
ਅੱਛਾ, ਯਾਨੀ ਕਿ ਇੱਕ ਸੰਯੁਕਤ ਪਰਿਵਾਰ ਆ, ਇਕੱਠਾ ਪਰਿਵਾਰ ਕਹਿ ਸਕਦੇ ਹਾਂ, ਹੈ ਨਾ?
ਹਾਂ ਹਾਂਜੀ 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 ਬਿਲਕੁਲ ਜੀ।
ਹਾਂ, ਚਲੋ ਬਹੁਤ ਵਧੀਆ ਗੱਲ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਕੱਠਾ ਰਹਿਣਾ ਬਹੁਤ ਵੱਡੀ ਇੱਕ ਜਾਣੀ ਕਿ ਜਿਵੇਂ ਕਹਿੰਦੇ ਹਿੰਮਤ ਵਾਲਾ ਕੰਮ ਹੀ ਹੈ, ਹੈ ਨਾ?
ਹਾਂਜੀ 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 ਬਿਲਕੁਲ।
ਤਾਂ ਹਰਜੀਤ ਹੈਰੀ ਜੀ, ਤੁਸੀਂ ਐਂ ਦੱਸੋ ਵੀ ਦੇਖੋ, ਤੁਸੀਂ ਮੈਰਿਡ ਹੋ, ਠੀਕ ਹੈ, ਤੁਸੀਂ ਬਿਜੀ ਲਾਈਫ ਆ ਤੁਹਾਡੀ, ਕਿਉਂਕਿ ਹੋਸਪਿਟਲ 'ਚ ਵੀ ਜਾਂਦੇ ਹੋ, ਠੀਕ ਹੈ, ਉੱਥੇ ਵੀ ਦੁੱਖ ਤਕਲੀਫਾਂ ਲੋਕਾਂ ਦੇ ਸੁਣਦੇ ਹੋ, ਦੇਖਦੇ ਹੋ, ਹੈ ਨਾ?
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ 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 ਬਿਲਕੁਲ ਬਿਲਕੁਲ ਜੀ। ਹਾਂਜੀ
ਤਾਂ ਮੈਨੂੰ ਐਂ ਦੱਸੋ ਵੀ ਤੁਹਾਡੀ ਘਰ ਵਾਲੀ ਤੁਹਾਡੇ ਇਸ ਸ਼ੌਂਕ ਦੇ ਵਿੱਚ ਕਿੰਨਾ ਕੁ ਯੋਗਦਾਨ ਦੇ ਰਹੀ ਹੈ?
ਹਾਂਜੀ। ਘਰ ਵਾਲੀ ਅਸਲ ਦੇ ਵਿੱਚ ਮੈਂ ਗਾਉਣਾ ਹੀ ਘਰ ਵਾਲੀ ਤੋਂ ਸ਼ੁਰੂ ਕੀਤਾ ਜੀ।
ਅੱਛਾ, ਉਦੋਂ ਪਹਿਲਾਂ ਸ਼ੌਂਕ ਹੀ ਸੀਗਾ?
ਹਾਂਜੀ, ਕਿਉਂਕਿ ਉਦੋਂ ਪਹਿਲਾਂ ਵੈਸੇ ਹੀ ਸ਼ੌਂਕ ਸੀਗਾ ਗਾਉਣ ਦਾ, ਮਤਲਬ ਕਿ ਅੱਗੇ ਉਹ ਇੱਦਾਂ ਕੋਈ ਨਹੀਂ ਸੀਗਾ ਵੀ ਮੈਂ ਇੱਦਾਂ ਅੱਗੇ ਆਊਂਗਾ।
ਅੱਛਾ ਅੱਛਾ, ਠੀਕ ਹੈ।
ਹਾਂਜੀ। ਇੱਕ ਦਿਨ ਸਾ ਜਦੋਂ ਸਾਡੀ ਮੈਰਿਜ ਹੋਈ ਸੀ ਅਤੇ ਉਦੋਂ ਬਾਅਦ 'ਚ ਉਹਨੇ ਮੈਨੂੰ ਬਾਥਰੂਮ 'ਚ ਵੈਸੇ ਹੀ ਗਾਉਂਦਿਆਂ ਸੁਣ ਲਿਆ ਕਿਤੇ, ਅਤੇ ਉਹ ਫਿਰ ਮੈਨੂੰ ਕਹਿਣ ਲੱਗੀ, ਤੂੰ ਵਧੀਆ ਗਾ ਲੈਂਦਾ, ਵੀ ਤੂੰ ਸਾਹਮਣੇ ਆ ਲੋਕਾਂ ਦੇ, ਹੈ ਨਾ ਵੀ ਤੂੰ।
ਠੀਕ ਹੈ ਜੀ। ਹੂੰ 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 ਕਿਉਂਕਿ ਜੇ ਤੁਹਾਡੇ 'ਚ ਟੈਲੈਂਟ ਹੈ, ਜੇ ਤੁਸੀਂ ਆਪਦੇ ਅੰਦਰ ਰੱਖੋਗੇ ਤਾਂ ਵੀ ਉਹ ਠੀਕ ਹੈ ਨਾ, ਗੁੱਬ ਘਵਾਟ ਬਣੀ ਜਾਣਾ।
ਹਾਂਜੀ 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 ਬਿਲਕੁਲ ਬਿਲ ਬਿਲਕੁਲ।
ਜਦੋਂ ਤੁਸੀਂ ਲੋਕਾਂ 'ਚ ਉਹ ਚੀਜ਼ ਦੱਸੋਗੇ ਤਾਂ ਤੁਸੀਂ ਫੇਮਸ ਵੀ ਹੋਵੋਗੇ, ਠੀਕ ਹੈ ਨਾ?
ਹਾਂਜੀ ਹਾਂਜੀ
ਤਾਂ ਉਹਨਾਂ ਦੀ ਗੱਲ ਬਿਲਕੁਲ ਸਹੀ ਹੈ, ਠੀਕ ਹੈ।
ਹਾਂਜੀ
ਔਰ ਜਾਣੀ ਕਿ ਉਸ ਤੋਂ ਬਾਅਦ ਤੁਸੀਂ ਜਾਣੀ ਕਿ ਇਸ ਲਾਈਨ ਦੇ ਵਿੱਚ ਜ਼ਿਆਦਾ ਹੋ।
ਹਾਂਜੀ। ਫਿਰ ਹੌਲੀ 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 ਮੈਂ ਅੱਗੇ ਨੂੰ ਵੱਧਦਾ ਗਿਆ ਜੀ, ਇੱਦਾਂ ਹੀ ਹੌਲੀ ਹੌਲੀ ਫਿਰ ਇਹ ਸ਼ੌਂਕ ਬਣ ਗਿਆ, ਹੁਣ ਸੁਪਨਾ ਹੀ ਬਣ ਚੁੱਕਿਆ ਜੀ।
ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਕੋਈ ਗੀਤ ਰਿਕਾਰਡ ਕਰਵਾਇਆ ਤੁਸੀਂ?
ਗੀਤ ਰਿਕਾਰਡ ਕਰਾਇਆ ਸੀਗਾ, ਹਾਂਜੀ।
ਹਾਂਜੀ ਹਾਂ, ਕ- ਕਿਹੜਾ ਗੀਤ ਆ, ਮਾੜਾ ਜਿਹਾ ਸਾਨੂੰ ਵੀ ਦੱਸੋ।
ਉਹ ਗੀਤ ਪਹਿਲਾ ਗੀਤ ਹੋਇਆ ਸੀਗਾ ਪੀ ਵੀ ਆਰ Song।
ਹੂੰ ਹੂੰ
ਉਹ ਤੁਹਾਨੂੰ ਮੈਂ ਦੋ ਬੋਲ ਗਾ ਕੇ ਸੁਣਾਉਂਦਾ।
ਅੱਛਾ,
ਹੋ ਚਾਲੀ ਕਿੱਲੋ ਦੀ ਕੁੜੀ ਦੇ ਵਿੱਚ ਅੱਸੀ ਕਿੱਲੋ ਆਕੜ, ਅੱਸੀ ਕਿੱਲੋ ਆਕੜ, ਤੀਹ ਕਿੱਲੋ ਗੁੱਸਾ ਨਖਰੋ ਦੇ ਪਿਆਰ 'ਚ। ਹੋ ਸਿੱਖੇ ਨੂੰ ਸਿਖਾਉਂਦੀ ਆ ਡਰਾਈਵਰੀ ਕੁੜੀ, ਹੋ ਲੜਦੀ ਜਾਂਦੀ ਆ ਮੇਰੇ ਨਾਲ ਕਾਰ 'ਚ। ਹੋ ਸਿੱਖੇ ਨੂੰ ਸਿਖਾਉਂਦੀ ਆ ਡਰਾਈਵਰੀ ਕੁੜੀ, ਹੋ ਲੜਦੀ ਜਾਂਦੀ ਆ ਮੇਰੇ ਨਾਲ ਕਾਰ 'ਚ।
ਬਹੁਤ ਵਧੀਆ।
ਪੀ ਵੀ ਆਰ ਇਹ Song ਆਇਆ ਸੀਗਾ ਪਹਿਲਾਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ।
ਹੂੰ ਹੂੰ ਅੱਛਾ ਅੱਛਾ, ਜਾਣੀ ਕਿ ਤੁਸੀਂ ਅ, ਕਿਸੇ YouTube channel 'ਤੇ ਪਾਇਆ ਹੋਣਾ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ।
ਥਰਟੀ ਵਨ ਸਟਰੈਂਗ ਵਾਲਿਆਂ ਦਾ ਸੀਗਾ, ਮੰਨ ਕੇ ਚੱਲ, ਜਿਹੜਾ ਉਹਨਾਂ 'ਤੇ ਪਾਇਆ ਸੀਗਾ, ਹਾਂਜੀ, ਚੈਨਲ 'ਤੇ।
ਅੱਛਾ ਅੱਛਾ ਅੱਛਾ, ਠੀਕ। ਤਾਂ ਅ, ਹੈਰੀ ਜੀ, ਜਿਵੇਂ ਤੁਸੀਂ ਪਹਿਲਾਂ ਵੀ ਸਾਨੂੰ ਦੱਸਿਆ ਵੀ ਇੱਕ ਮੈਂ ਬਿਲਕੁਲ ਗਰੀਬ ਪਰਿਵਾਰ 'ਚੋਂ ਤੁਸੀਂ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਗੀਤ ਕਰਾਉਣ ਵਾਸਤੇ ਘੱਟੋ ਘੱਟ ਦੋ ਢਾਈ ਲੱਖ ਰੁਪਈਆ ਚਾਹੀਦਾ ਜੇ ਵਧੀਆ ਲੈਵਲ 'ਤੇ ਕਰਾਉਣਾ ਹੈ, ਨੋਰਮਲ ਵੀ ਕਰਾਉਣਾ ਤਾਂ ਪੰਜਾਹ ਹਜ਼ਾਰ ਲੱਗ ਹੀ ਜਾਂਦਾ ਹੈ ਨਾ।
ਬਿਲਕੁਲ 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 ਜੀ। ਹਾਂਜੀ।
ਤਾਂ ਵੀ ਤੁਹਾਡਾ ਕੋਈ ਸਪੋਰਟ ਕਰਨ ਵਾਲਾ ਹੈਗਾ ਦੋਸਤ ਆ ਜਾਂ ਕੋਈ ਕੋਈ ਹੋਰ ਹੋਵੇ ਜਿਹੜਾ ਤੁਹਾਨੂੰ ਸਪੋਰਟ ਕਰ ਦਿੰਦਾ ਹੋਵੇ ਇਸ ਗੱਲ ਨੂੰ?
ਸਪੋਰਟ ਫਿਲਹਾਲ ਤਾਂ ਘਰ ਵਾਲੀ ਸਪੋਰਟ ਕਰ ਰਹੀ ਹੈ ਜ਼ਿਆਦਾ ਤਾਂ, ਹੋਰ ਤਾਂ ਨਹੀਂ ਨਹੀਂ, ਕੋਈ ਸਪੋਰਟ ਨਹੀਂ ਕਰ ਰਿਹਾ ਯਾਰ ਦੋਸਤ, ਨਾ ਰਿਸ਼ਤੇਦਾਰ, ਕੋਈ ਨਹੀਂ।
ਅੱਛਾ, ਜਾਣੀ ਕਿ ਕੋਈ ਯਾਰ ਦੋਸਤ ਤੁਹਾਡੀ ਕੋਈ ਸਪੋਰਟ ਨਹੀਂ ਕਰ ਰਿਹਾ?
ਠੀਕ। ਜੇ ਮੈਂ ਜਾਣੀ ਕਿ ਇਹ ਕਹਿਣਾ ਚਾਹੁੰਦਾ ਵੀ ਹਾਲੇ ਤੱਕ ਤੁਹਾਡੀ ਕਿਸੇ ਕੰਪਨੀ ਨੇ ਜਾਂ ਕਿਸੇ ਵੀ ਕੋਈ ਵਧੀਆ ਕਲਾਕਾਰ ਨੇ ਤੁਹਾਡੀ ਬਾਂਹ ਨਹੀਂ ਫੜੀ ਹੈ ਨਾ?
ਕੋਈ ਸਪੋਰਟ ਨਹੀਂ। ਨਹੀਂ। ਹਾਂਜੀ, ਨਹੀਂ ਫੜੀ ਹੈਗੀ ਜੀ।
ਜਿਵੇਂ ਮੈਂ YouTube 'ਤੇ ਦੇਖਿਆ ਵੀ ਤੁਹਾਡਾ ਇੱਕ ਥਾਰ 'ਤੇ ਆਇਆ ਸੀਗਾ ਗੀਤ, ਤਾਂ ਸਾਡੇ ਦਰਸ਼ਕਾਂ ਨੂੰ ਕਿਰਪਾ ਕਰਕੇ ਸੁਣਾਓ ਫਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹੋ ਢੋਲ ਜਿੱਡਾ ਬੰਬ ਦੱਬੂ ਤੇਰੇ ਪਿੰਡ 'ਚ ਨੀ, ਪੁਲ ਜਾ ਉਡਾ ਦੂੰ ਪਿੰਡ ਵਾਲੀ ਨਹਿਰ ਦਾ। ਹੋ ਢੋਲ ਜਿੱਡਾ ਬੰਬ ਦੱਬੂ ਤੇਰੇ ਪਿੰਡ 'ਚ ਨੀ, ਪੁਲ ਜਾ ਉਡਾ ਦੂੰ ਪਿੰਡ ਵਾਲੀ ਨਹਿਰ ਦਾ। ਹੋ ਪਿੰਡ ਵਾਂਦਰ ਡੋੜ ਵਾਲਾ ਹੈਰੀ ਖੜਾ ਗੋਰੇ ਨਾ, ਨੀ ਨਕਸ਼ਾ ਮਿਟਾ ਦੂੰ ਵੈਲੀਆਂ ਦੇ ਸ਼ਹਿਰ ਦਾ। ਹੋ ਅੱਤ ਦੇ ਆ ਯਾਰ ਨੀ ਨਥਾਣੇ ਵਾਲੇ ਨਾ, ਅੱਤ ਦੀਆਂ ਸਹੇਲੀ ਤੂੰ ਵੀ ਕੱਬੀ ਮੱਤ ਦੀ। ਹੋ ਇੱਕ ਹੱਥ ਜੱਚਦੀ ਦਨਾਲੀ ਯਾਰ ਦੇ ਨੀ, ਦੂਜੇ ਹੱਥ ਖੜੀ ਬਿੱਲੋ ਤੂੰ ਜੱਚਦੀ। ਹੋ ਇੱਕ ਹੱਥ ਜੱਚਦੀ ਦਨਾਲੀ ਯਾਰ ਦੇ ਨੀ, ਦੂਜੇ ਹੱਥ ਖੜੀ ਬਿੱਲੋ ਤੂੰ ਜੱਚਦੀ। ਠੀਕ ਹੈ।
ਠੀਕ ਹੈ ਬਾਈ, ਬਹੁਤ ਵਧੀਆ। ਤਾਂ ਹਰਜੀਤ ਸਿੰਘ ਜੀ, ਤੁਸੀਂ ਸਾਨੂੰ ਦੱਸਿਆ ਵੀ ਐਂ ਕਰਕੇ ਵੀ ਤੁਹਾਡੀ ਜਿਹੜੀ ਮਿਸਿਜ ਹੈ ਵੀ ਉਹਨਾਂ ਦੇ ਕਹਿਣ 'ਤੇ ਤੁਸੀਂ ਗਾਇਕੀ ਲਾਈਨ ਦੇ ਵਿੱਚ ਜ਼ਿਆਦਾ ਆਏ ਹੋ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਫਿਰ ਜਿਵੇਂ ਸਟਾਰਟਿੰਗ 'ਚ ਤੁਸੀਂ ਬਾਥਰੂਮ ਦੇ ਵਿੱਚ ਕਹਿੰਦੇ ਗਾਉਂਦੇ ਸੀ, ਉਹਨਾਂ ਨੇ ਸੁਣਿਆ, ਤਾਂ ਉਹ ਕਿਹੜਾ ਗੀਤ ਸੀਗਾ ਜਿਹੜਾ ਉਹਨਾਂ ਨੇ ਸੁਣਿਆ ਅਤੇ ਉਹਨਾਂ ਨੇ ਫਿਰ ਤੁਹਾਨੂੰ ਇਸ ਲਾਈਨ ਵੱਲ ਪ੍ਰੇਰਿਤ ਕੀਤਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਾੜਾ ਸਾਨੂੰ ਵੀ ਸੁਣਾਓ ਉਹ ਗੀਤ।
ਓਕੇ ਜੀ, ਜ਼ਰੂਰ। ਹੋ ਇੱਕ ਕਮਲੀ ਨੂੰ ਮੈਥੋਂ ਬਹੁਤ ਨੇ ਉਮੀਦਾਂ, ਮੇਰੇ ਦਿਲ ਦੇ ਜੋ ਸਭ ਤੋਂ ਕਰੀਬ ਐ। ਹੋਏ ਉਹਦੇ ਪਿੱਛੇ ਗਾਇਕੀ ਚ ਲੈ ਲਿਆ ਏ ਪੰਗਾ, ਟੇਪ ਅਗਲੇ ਮਹੀਨੇ ਹੀ ਰਿਲੀਜ਼ ਐ। ਹੋ ਇੱਕ ਕਮਲੀ ਨੂੰ ਮੈਥੋਂ ਬਹੁਤ ਨੇ ਉਮੀਦਾਂ, ਮੇਰੇ ਦਿਲ ਦੇ ਜੋ ਸਭ ਤੋਂ ਕਰੀਬ ਐ। ਹੋਏ ਉਹਦੇ ਪਿੱਛੇ ਗਾਇਕੀ ਚ ਲੈ ਲਿਆ ਏ ਪੰਗਾ, ਟੇਪ ਅਗਲੇ ਮਹੀਨੇ ਹੀ ਰਿਲੀਜ਼ ਐ। ਉਹ ਕਹਿੰਦੀ ਦੇਖਣਾ ਟੀਵੀ ਤੇ ਹਰਜੀਤ ਵੇ, ਤੈਨੂੰ ਦੇਖਣਾ ਟੀਵੀ ਤੇ ਹਰਜੀਤ ਵੇ, ਉਹ ਮਰ ਜਾਣੀ ਕਰਦੀ ਐ ਅੜੀਆਂ। ਹੋ ਰੱਬਾ ਟਾਈਮ ਤੋਂ ਪਹਿਲਾਂ ਨਾ ਕਿਤੇ ਚੱਕ ਲਈ, ਉਹ ਸਿਰ ਜ਼ਿੰਮੇਵਾਰੀਆਂ ਨੇ ਬੜੀਆਂ। ਹੋ ਰੱਬਾ ਟਾਈਮ ਤੋਂ ਪਹਿਲਾਂ ਨਾ ਕਿਤੇ ਚੱਕ ਲਈ, ਉਹ ਸਿਰ ਜ਼ਿੰਮੇਵਾਰੀਆਂ ਨੇ ਬੜੀਆਂ।
ਬਹੁਤ ਵਧੀਆ ਵੀਰੇ, ਤੁਹਾਡੀ ਆਵਾਜ਼ 'ਚ ਵਾਕਈ ਦਮ ਹੈਗਾ ਵੀ ਤੁਹਾਡੀ ਆਵਾਜ਼ ਜਿਹੜੀ ਹੈ ਉਹ ਸੂਫੀ ਅੰਦਾਜ਼ ਦੀ ਆਵਾਜ਼ ਆ।
Thank you.
ਫਿਰ ਇਹਦੇ ਲਈ ਤੁਸੀਂ ਗੀਤ ਵੀ ਸੂਫੀ ਸੁਣਦੇ ਹੋਵੋਗੇ ਜਾਂ ਕਿਵੇਂ?
ਹਾਂਜੀ ਹਾਂਜੀ ਹਾਂਜੀ।
ਜ਼ਿਆਦਾਤਰ ਸੂਫੀ ਗੀਤ ਸੁਣਦੇ।
ਜ਼ਿਆਦਾਤਰ ਹਾਂਜੀ ਸੂਫੀ ਸੌਂਗ।
ਤਾਂ ਹਰਜੀਤ ਹੈਰੀ ਜੀ, ਦੇਖੋ ਤੁਸੀਂ ਇੰਨੀ ਸੋਹਣੀ ਆਵਾਜ਼ ਹੈ ਤੁਹਾਡੀ, ਤੇ ਇਹਦੇ ਵਾਸਤੇ ਜਿਵੇਂ ਕਹਿੰਦਾ ਬਹੁਤ ਮਿਹਨਤ ਕਰਨੀ ਪੈਂਦੀ ਹੈ ਹਨਾ, ਗਲੇ ਦੀ ਜਿਹੜੀ ਰਿਆਜ਼ ਕਰਨਾ ਬਹੁਤ ਯਾਨੀ ਕਿ ਸਮਾਂ ਲੱਗਦਾ ਗਲਾ ਬਣਾਉਣ 'ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ।
ਤਾਂ ਤੁਸੀਂ ਕੋਈ ਉਸਤਾਦ ਧਾਰਿਆ ਹੋਵੇ ਜਾਂ ਕਿਸੇ ਨੂੰ ਉਸਤਾਦ ਮੰਨਦੇ ਹੋਵੋ, ਜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਹਦੇ ਜਿਵੇਂ ਕਹਿੰਦੇ ਹੁੰਦੇ ਆਪਾਂ ਵੀ ਪੈੜਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਹਨਾ, ਵੀ ਉਸ ਕਲਾਕਾਰ ਦਾ ਸਾਨੂੰ ਵੀ ਮਾੜਾ ਜਿਹਾ ਦੱਸੋ ਵੀ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂ,
ਹੂੰ
ਜਿੱਦਾਂ ਕਿ ਕੰਵਲ ਖਾਨ ਜੀ ਹੋ ਗਏ, ਨੁਸਰਤ ਫਤਿਹ ਅਲੀ ਜੀ ਉਸਤਾਦ ਜੀ।
ਹੂੰ ਹੂੰ ਹੂੰ
ਬਸ ਮੈਂ ਬਚਪਨ ਤੋਂ ਹੀ ਜ਼ਿਆਦਾਤਰ ਇਹਨਾਂ ਨੂੰ ਹੀ ਸੁਣਦਾ, ਕਿਉਂਕਿ ਇਹਨਾਂ ਨੂੰ ਮੈਂ ਉਸਤਾਦ ਧਾਰਿਆ ਹੋਇਆ।
ਠੀਕ ਹੈ, ਜਾਣੀ ਕਿ ਬਚਪਨ ਤੋਂ ਤੁਸੀਂ ਇਹਨਾਂ ਨੂੰ ਹੀ ਸੁਣਦੇ ਹੋ।
ਹਾਂਜੀ। ਹਾਂਜੀ, ਬਚਪਨ ਤੋਂ ਹੀ ਮੈਂ ਜ਼ਿਆਦਾਤਰ ਮੈਂ ਇਹਨਾਂ ਨੂੰ ਹੀ ਸੁਣਦਾ ਅਤੇ ਇਹਨਾਂ ਨੂੰ ਹੀ ਉਸਤਾਦ ਧਾਰਿਆ ਹੋਇਆ।
ਬਾਕੀ ਜਿਹੜੀ ਤਾਂ ਆਪਣੀ ਲਾਈਫ ਹੋ ਗਈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਹੋਸਪਿਟਲ ਵੀ ਜਾਣਾ, ਫਿਰ ਘਰ ਦੇ ਕੰਮ ਵੀ ਦੇਖਣੇ, ਵੀ ਇੰਨਾ ਸਮਾਂ ਨਹੀਂ ਹੁੰਦਾ ਵੀ ਬੰਦਾ ਉਸਤਾਦ ਕੋਲ ਵੀ ਜਾ ਸਕੇ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਜੀ। ਨਹੀਂ ਹੁੰਦਾ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਘਰੇ ਰਿਆਜ਼ ਕਰਦੇ ਹੋਵੋਗੇ ਤੁਸੀਂ?
ਘਰੇ ਰਿਆਜ਼ ਕਰ ਲੈਂਦਾ, ਹਾਂਜੀ।
ਅੱਛਾ, ਹਾਰਮੋਨੀਅਮ ਵਗੈਰਾ?
ਹੈਗਾ ਹਾਰਮੋਨੀਅਮ ਵਗੈਰਾ। ਹਾਂਜੀ ਹਾਂਜੀ, ਰੱਖਿਆ ਹੋਇਆ ਹਾਰਮੋਨੀਅਮ ਵਗੈਰਾ ਘਰ ਲਿਆ ਕੇ, ਅਤੇ ਉਹ 'ਤੇ ਥੋੜ੍ਹਾ ਬਹੁਤਾ ਰਿਆਜ਼ ਕਰ ਲਿਆ।
ਅੱਛਾ ਅੱਛਾ। ਫਿਰ ਸਾਨੂੰ ਕੋਈ ਆਪਦੀ ਪਸੰਦ ਦਾ ਕੋਈ ਹੋਰ ਸੂਫੀ ਜਿਹਾ ਗੀਤ ਸੁਣਾ ਦਿਓ ਕੋਈ।
ਹਾਂਜੀ ਹਾਂਜੀ। तूने जब आखिरी खत मेरा जुला होगा, तूने जब फूल किताबों से निकाले होंगे, देने वाला भी तुझे याद तो आया होगा। आ, तेरी आँखों के दरिया का उतरना भी जरूरी था, जरूरी था कि हम दोनों सवा पे आरज़ू करते, मगर याद आया तो ये बिछड़ना भी जरूरी था, जरूरी था कि हम दोनों सवा पे आरज़ू करते, मगर याद आया तो ये बिछड़ना भी जरूरी था।
ਜ਼ਰੂਰੀ ਥਾ। ਬਹੁਤ ਖੂਬ ਬਾਈ ਜੀ, ਤੁਹਾਡੀ ਆਵਾਜ਼ ਵਾਕਈ ਯਾਰ ਸ਼ਾਨਦਾਰ ਹੈ। ਤਾਂ ਹੈਰੀ ਜੀ, ਤੁਸੀਂ ਜਿਵੇਂ ਸਾਨੂੰ ਦੱਸ ਰਹੇ ਸੀਗੇ ਵੀ ਤੁਹਾਡੇ ਏਰੀਏ ਦੇ ਵਿੱਚ ਇੱਕ ਕੋਈ ਡੇਰਾ ਗਾ ਜਿੱਥੇ ਤਕੜੇ ਤਕੜੇ ਕਲਾਕਾਰ ਆਉਂਦੇ ਨੇ, ਉੱਥੇ ਤੁਸੀਂ ਗਏ ਵੀ ਹੋ ਪਰ ਤੁਹਾਨੂੰ ਗਾਉਣ ਦਾ ਮੌਕਾ ਨਹੀਂ ਮਿਲਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਮਾੜਾ ਜਿਹਾ ਉਹ ਜਿਵੇਂ ਤੁਸੀਂ ਸਾਨੂੰ ਇੱਕ ਦੱਸ ਰਹੇ ਸੀ ਕਹਾਣੀ, ਤੁਹਾਡੇ ਨਾਲ ਕਿਵੇਂ ਹੋਇਆ, ਮਾੜਾ ਜਿਹਾ ਸਾਨੂੰ ਦਰਸ਼ਕਾਂ ਨੂੰ ਵੀ ਦੱਸੋ।
ਉਹ ਐਕਚੁਅਲ 'ਚ ਮੈਂ ਕਿਤੇ ਬੈਠਾ ਹੋਇਆ ਸੀ ਮਹਿਫਲ 'ਚ, ਸਾਡੇ ਪਿੰਡ ਆ ਉੱਧਰ ਸ਼ਹਿਰ ਬਰਗਾੜੀ, ਉੱਥੇ ਬੈਠਾ ਹੋਇਆ ਸੀਗਾ ਯਾਰਾਂ ਦੋਸਤਾਂ ਨਾਲ, ਮੋਟਰ 'ਤੇ ਬੈਠੇ ਹੋਏ ਸੀਗੇ ਅਤੇ ਮਹਿਫਲ ਲੱਗੀ ਹੋਈ ਸੀ, ਕੁਛ ਗਾ ਰਹੇ ਸੀ।
ਬਰਗਾੜੀ। ਹੂੰ
ਕਹਿੰਦੇ ਵੀ ਆਹ ਮੁੰਡਾ ਆਪਣੇ 'ਚ ਗਾਉਂਦਾ ਗਾ ਹੈਰੀ ਅਤੇ ਵਧੀਆ ਗਾ ਲੈਂਦਾ।
ਹੂੰ ਹੂੰ ਹੂੰ
ਉਹ ਕਹਿੰਦੇ ਚੱਲ ਖਾ ਗਾ ਕੇ ਸੁਣਾ ਕਹਿੰਦੇ ਕੁਛ।
ਓਕੇ।
ਉੱਥੇ ਫਿਰ ਮਹਿਫਲ ਲੱਗ ਗਈ, ਗਾਉਣ ਲੱਗ ਗਏ, ਗਾਈ ਗਏ।
ਹੂੰ
ਫਿਰ ਉੱਥੇ ਇੱਕ ਮੁੰਡਾ ਸੀਗਾ ਜੋ ਕਿ ਉਹ ਪਹਿਲਾਂ ਜਾਂਦਾ ਸੀਗਾ ਉੱਥੇ ਬਾਬੇ ਦੇ, ਉਹ ਕਾਫੀ ਵਾਰ ਗਿਆ ਸੀ।
ਹੂੰ ਹੂੰ ਅੱਛਾ।
ਉਹ ਮੈਨੂੰ ਕਹਿੰਦਾ ਕਹਿੰਦਾ ਤੂੰ ਬਾ ਉੱਥੇ ਜਾ, ਕਹਿੰਦਾ ਜੀਦੇ ਹੈਗਾ ਬਾਪੂ ਘੁੰਮਣ ਸ਼ਾਹ ਜੀ ਦਾ ਡੇਰਾ ਹੈਗਾ।
ਹੂੰ ਹੂੰ ਅੱਛਾ।
ਉਹ ਕਹਿੰਦੇ ਤੂੰ ਉੱਥੇ ਜਾ, ਕਹਿੰਦੇ ਬਾਪੂ ਨੂੰ ਮਿਲ ਇੱਕ ਵਾਰੀ,
ਠੀਕ ਹੈ।
ਉੱਥੋਂ ਕਹਿੰਦਾ ਤੇਰਾ ਹੱਲ ਹੋ ਜਾਊਗਾ ਕਹਿੰਦਾ।
ਫਿਰ ਤੁਸੀਂ ਉੱਥੇ ਪਹੁੰਚੇ?
ਹਾਂ, ਫਿਰ ਫਿਰ ਦੋ ਕੁ ਮਹੀਨੇ ਬਾਅਦ ਮੈਂ ਗਿਆ ਉੱਥੇ, ਦੋ ਢਾਈ ਮਹੀਨੇ ਬਾਅਦ ਗਿਆ ਅਤੇ ਕਿਉਂਕਿ ਰਸ਼ ਕਾਫੀ ਹੁੰਦਾ ਗਾ, ਜੇ ਆਪਾਂ ਡਾਇਰੈਕਟ ਜਾਈਏ ਇੱਦਾਂ ਤਾਂ ਮਿਲਦੇ ਨਹੀਂ ਗੇ ਬਾਪੂ ਜੀ।
ਹੂੰ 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 ਹੂੰ
ਅਤੇ ਦੋ ਤਿੰਨ ਮਹੀਨੇ ਦਾ ਮੈਂ ਮੁੜਦਾ ਵੀ ਰਿਹਾ ਬਹਿ ਕੇ, ਵੈਸੇ ਬਹਿ ਬਹਿ ਕੇ ਮੁੜਦਾ ਰਿਹਾ ਵੀ ਮਤਲਬ ਕਿ ਵਾਰੀ ਨਹੀਂ ਆਉਂਦੀ ਸੀਗੀ, ਮਿਲ ਨਹੀਂ ਹੋਇਆ ਬਾਪੂ ਨੂੰ।
ਅੱਛਾ। ਹੂੰ ਹੂੰ ਹੂੰ,
ਅਤੇ ਫਿਰ ਇੱਕ ਦਿਨ ਰਾਤ ਨੂੰ ਦਸ ਵਜੇ ਵਾਰੀ ਆਈ ਮੇਰੀ, ਦਸ ਵਜੇ ਮਿਲਿਆ ਬਾਪੂ ਨੂੰ।
ਅੱਛਾ। ਹੂੰ ਹੂੰ
ਅਤੇ ਉਦੋਂ ਬਾਅਦ ਫਿਰ ਮੈਂ ਬਾਪੂ ਨਾਲ ਕਾਫੀ ਮੇਰੀ ਜਾਣ ਪਛਾਣ ਹੋ ਗਈ, ਉੱਥੇ ਡੇਰੇ 'ਚ ਆਉਣ ਜਾਣ ਲੱਗ ਗਿਆ।
ਅੱਛਾ। ਅੱਛਾ, ਉਹ ਡੇਰੇ ਦੇ ਜਿਹੜੇ ਓਨਰ ਕਹਿ ਸਕਦੇ ਹਾਂ ਵੀ ਉਹਨਾਂ ਦਾ ਨਾਮ ਆ, ਉਹਨਾਂ ਦਾ ਨਾਮ ਕੀ ਦੱਸਿਆ ਜੀ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਪੂ ਜਸਕਰਨ ਸ਼ਾਹ ਜੀ।
ਠੀਕ ਹੈ।
ਹਾਂਜੀ।
ਅੱਛਾ ਅੱਛਾ ਅੱਛਾ, ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਈ।
ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਨੇ ਫਿਰ ਤੁਹਾਨੂੰ ਰਾਹ ਪਾਇਆ।
ਹਾਂਜੀ ਹਾਂਜੀ, ਕਿਉਂਕਿ ਉੱਥੇ ਕਾਫੀ ਸਿੰਗਰ ਆਉਂਦੇ ਨੇ, ਜਿਵੇਂ ਕਿ ਨੰਜਾ ਹੋ ਗਿਆ
ਠੀਕ। ਹੂੰ ਹੂੰ
ਅਤੇ ਲਵਜੀਤ ਹੋ ਗਿਆ, ਉਸਤਾਦ ਜੀ ਜੀ ਖਾਨ ਹੋ ਗਏ, ਹਾਂਜੀ, ਬਲਕਾਰ ਅਣਖੀਲਾ ਹੋ ਗਿਆ, ਕਾਫੀ ਸਿੰਗਰ ਆਉਂਦੇ ਹੁੰਦੇ ਆ ਉੱਥੇ।
ਹੂੰ ਹੂੰ ਅਜੀ ਖਾਨ ਜਾਂ ਹੋਰ ਬਹੁਤ ਆਉਂਦੇ ਨੇ। ਬਹੁਤ, ਹਾਂ, ਬਹੁਤ ਕਲਾਕਾਰ। ਹੂੰ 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 ਹੂੰ
ਸਤਾਰਾਂ ਭਾਦੋ ਦਾ ਮੇਲਾ ਹੁੰਦਾ ਇੱਕ, ਪਿੱਛੇ ਜਿਹੇ ਬਰਸੀ ਸੀਗੀ ਤਾਏ ਰਾਂਝੇ ਦੀ, ਉੱਥੇ ਕਾਫੀ ਸਿੰਗਰ ਆਏ ਸੀਗੇ ਬਰਸੀ 'ਤੇ।
ਹੂੰ ਹੂੰ ਅੱਛਾ।
ਹਾਂਜੀ।
ਫਿਰ ਤੁਹਾਨੂੰ ਮੌਕਾ ਨਹੀਂ ਮਿਲਿਆ ਉੱਥੇ ਗਾਉਣ ਦਾ?
ਨਹੀਂ, ਮੌਕਾ ਨਹੀਂ ਮਿਲਿਆ ਜੀ।
ਅੱਛਾ, ਕਿਉਂਕਿ ਸਿੰਗਰਾਂ ਦੀ ਲਾਈਨ ਹੀ ਬਹੁਤ ਲੱਗੀ ਪਈ ਹੁੰਦੀ ਹੈ ਨਾ ਉੱਥੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਠੀਕ ਹੈ। ਤੇ ਫਿਰ ਕੋਈ ਮਨ 'ਚ ਤੁਹਾਡੇ ਕੋਈ ਐਂ ਹੋਵੇ ਵੀ ਮੈਂ ਯਾਰ ਉੱਥੇ ਗਾਉਣਾ, ਜਾਂ ਕੋਈ ਸ਼ੌਂਕ ਹੋਵੇ ਜਾਂ?
ਮਨ 'ਚ ਤਾਂ ਸੀਗਾ ਜੀ ਵੀ ਮੈਂ ਗਾਉਣਾ, ਅਤੇ ਜਦੋਂ ਵਾਰੀ ਨਹੀਂ ਆਈ ਦੁੱਖ ਵੀ ਬਹੁਤ ਹੋਇਆ ਸੀਗਾ।
ਹੂੰ ਹੂੰ ਅੱਛਾ, ਬਾਬੇ ਨੂੰ ਨਹੀਂ ਕਿਹਾ ਫਿਰ ਤੁਸੀਂ?
ਮਨ ਬਾਬੇ ਬਾਬੇ ਨੂੰ ਤਾਂ ਨਹੀਂ ਕਿਹਾ ਜੀ।
ਅੱਛਾ, ਨਹੀਂ ਬਾਬੇ ਨੂੰ ਕਹਿਣਾ ਸੀ ਤੁਸੀਂ ਵੀ ਡੇਰੇ ਜਾਂਦੇ ਹੋ ਤੁਸੀਂ, ਜਿਵੇਂ ਆਪਾਂ ਕਹਿੰਦੇ ਨੇ ਵੀ ਜਦੋਂ ਜਾਣ ਲੱਗ ਜਾਈਏ ਫਿਰ ਬਾਬੇ ਨੂੰ ਵੀ ਚਾਹੀਦਾ ਵੀ ਤੁਹਾਡਾ ਵੀ ਥੋੜ੍ਹਾ ਸਹਿਯੋਗ ਕਰੇ, ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਪਰ ਉਸ ਟਾਈਮ ਬਾਪੂ ਕਿਸੇ ਨੂੰ ਮਿਲਦੇ ਨਹੀਂ ਜ਼ਿਆਦਾਤਰ।
ਤਾਂ ਹਰਜੀਤ ਸਿੰਘ ਜੀ, ਤੁਸੀਂ ਸਾਨੂੰ ਜਿਹੜੇ ਤੁਹਾਡੇ ਬਾਬਾ ਜੀ ਨੇ ਜੋ ਡੇਰੇ ਵਾਲੇ, ਉਹਨਾਂ ਦੇ ਜਿਵੇਂ ਤੁਸੀਂ ਗਾਉਂਦੇ ਰਹਿੰਦੇ ਹੋ, ਤਾਂ ਉਹ ਵੀ ਸਾਨੂੰ ਮਾੜਾ ਮੋਟਾ ਸੁਣਾਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਹੂੰ
ਧੂੜ ਏ ਜਿਹਦੇ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ, ਧੂੜ ਏ ਜਿਹਦੇ ਸ਼ਹਿਰ ਦੀ ਸਾਰੀ ਦੁਨੀਆ ਦੇ ਵਿੱਚ ਮੱਚੀ। ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ, ਇਹ ਗੱਲ ਪੱਕੀ। ਤੂੰ ਨੇੜੇ ਤੇ ਰੱਬ ਵੀ ਨੇੜੇ ਸਾਈਆਂ, ਇਹ ਗੱਲ ਪੱਕੀ। ਪੀਰਾ ਵੇ ਤੇਰਾ ਨਾਂ ਲੈ ਕੇ ਨੱਚੀ ਮੈਂ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਨੱਚੀ ਮੈਂ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ। ਹੋ ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਪੀਰ ਜਿਨ੍ਹਾਂ ਦਾ ਪੱਕਾ ਹੋਵੇ, ਡੋਰ ਨਹੀਂ ਰੱਖਦਾ ਕੱਚੀ, ਪੀਰਾ ਵੇ ਤੇਰਾ ਨਾਂ ਲੈ ਕੇ ਮੈਂ ਨੱਚੀ ਬਾਬਾ ਨੱਚੀ, ਪੀਰਾ ਵੇ ਤੇਰਾ ਨਾਂ ਲੈ ਕੇ।
ਬਹੁਤ ਬਹੁਤ ਵਧੀਆ।
ਦੁਬਾਰਾ ਦੁਬਾਰਾ।
ਤਾਂ ਹਰਜੀਤ ਹੈਰੀ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ ਅਤੇ ਆਪਣਾ ਜਿਹੜਾ ਸਟਰਗਲ ਲਾਈਫ ਆ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ, ਠੀਕ ਹੈ, ਅਤੇ ਆਪਣੇ ਸ਼ੌਂਕ ਬਾਰੇ ਵੀ ਦੱਸਿਆ।
ਹਾਂਜੀ ਹਾਂਜੀ ਹਾਂਜੀ
ਅਤੇ ਤੁਸੀਂ ਜੇ ਆਪਣੇ ਇੰਸਟਾਗ੍ਰਾਮ ਅਕਾਊਂਟ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਸੋਸ਼ਲ ਮੀਡੀਆ 'ਤੇ ਚਲਾਉਂਦੇ ਹੋ ਤਾਂ ਤੁਸੀਂ ਦਰਸ਼ਕਾਂ ਨਾਲ ਸ਼ੇਅਰ ਕਰ ਸਕਦੇ ਹੋ।
ਹਾਂਜੀ ਹਾਂਜੀ। ਮੇਰੀ ਇੰਸਟਾਗ੍ਰਾਮ 'ਤੇ I D ਹੈਗੀ I am Har Harry ਦੇ ਨਾਂ 'ਤੇ I D ਹੈਗੀ, I am Harry, ਹਾਂਜੀ, ਇੰਸਟਾਗ੍ਰਾਮ 'ਤੇ I D ਹੈਗੀ।
I am Harry. ਠੀਕ ਠੀਕ ਹੈ,
YouTube 'ਤੇ ਚੈਨਲ ਬਣਿਆ ਹੋਇਆ ਹੈਗਾ ਹਰਜੀਤ ਹੈਰੀ ਦੇ ਨਾਮ 'ਤੇ।
ਠੀਕ ਹੈ ਸਰ।
ਹਾਂਜੀ,
ਤਾਂ ਦੁਬਾਰੇ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਫੋਨ 'ਤੇ ਬੁਲਾਏ ਅਤੇ ਤੁਸੀਂ ਸਾਡੇ ਸਟੂਡੀਓ ਵਿੱਚ ਪਹੁੰਚੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਇੰਨੇ ਕਾਬਲ ਸਮਝਿਆ ਕਿ ਆਪਣੇ ਸਟੂਡੀਓ ਆਉਣ ਦਾ ਮੌਕਾ ਦਿੱਤਾ।
ਤਾਂ ਦੋਸਤੋ, ਇਹ ਸਨ ਹਰਜੀਤ ਸਿੰਘ ਹੈਰੀ ਜੀ ਅਤੇ ਇਹਨਾਂ ਨੇ ਆਪਣੀ ਸਟਰਗਲ ਭਰੀ ਕਹਾਣੀ ਆਪਣੇ ਨਾਲ ਸਾਂਝੀ ਕੀਤੀ। ਧੰਨਵਾਦ ਵੀਰ ਜੀ।
ਹੋ ਬੜੇ ਔਖੇ ਹੋ ਕੇ ਮਾਪੇ ਭਰਦੇ ਨੇ ਫੀਸਾਂ, ਦਿੱਤਾ ਉਹਨਾਂ ਨੂੰ ਜੋ ਕੋਲ ਵੀ ਨਿਭਾਉਣਾ ਏ। ਹੋ ਕਰਕੇ ਪੜ੍ਹਾਈਆਂ ਕਿਤੇ ਨੌਕਰੀ ਤੇ ਲੱਗ ਦਿੱਤਾ ਉਹਨਾਂ ਨੂੰ ਜੋ ਵਾਅਦਾ ਵੀ ਨਿਭਾਉਣਾ ਏ। ਹੋ ਬੜੇ ਔਖੇ ਹੋ ਕੇ ਮਾਪੇ ਭਰਦੇ ਨੇ ਫੀਸਾਂ, ਦਿੱਤਾ ਉਹਨਾਂ ਨੂੰ ਜੋ ਕੋਲ ਵੀ ਨਿਭਾਉਣਾ ਏ। ਹੋ ਕਰਕੇ ਪੜ੍ਹਾਈਆਂ ਕਿਤੇ ਨੌਕਰੀ ਤੇ ਲੱਗ ਦਿੱਤਾ ਉਹਨਾਂ ਨੂੰ ਜੋ ਵਾਅਦਾ ਵੀ ਨਿਭਾਉਣਾ ਏ। ਹੋ ਬਾਪੂ ਦੇਖਿਆ ਖੇਤਾਂ ਦੇ ਵਿੱਚ ਰੁਲਦਾ, ਬਾਪੂ ਦੇਖਿਆ ਖੇਤਾਂ ਦੇ ਵਿੱਚ ਰੁਲਦਾ, ਉਹ ਜਿਹਨੇ ਧੁੱਪ ਨਾਲ ਲੜਾਈਆਂ ਲੜੀਆਂ। ਹੋ ਰੱਬਾ ਟਾਈਮ ਤੋਂ ਪਹਿਲਾਂ ਨਾ ਕਿਤੇ ਚੱਕ ਲਈ, ਉਹ ਸਿਰ ਜ਼ਿੰਮੇਵਾਰੀਆਂ ਨੇ ਬੜੀਆਂ। ਹੋ ਰੱਬਾ ਟਾਈਮ ਤੋਂ ਪਹਿਲਾਂ ਨਾ ਕਿਤੇ ਚੱਕ ਲਈ, ਸਿਰ ਜ਼ਿੰਮੇਵਾਰੀਆਂ ਨੇ ਬੜੀਆਂ।